ਲੱਖ ਰੁਪਇਆ ਦੇ ਕੇ ਖੇਡਣ ਨੂੰ ਤਿਆਰ ਆ ਬਾਈ। ਆਹ ਦੇਖ ਲਓ ਜੀ, ਆਹ ਪ੍ਰਸ਼ਾਸਨ ਸਿ- ਸਿੱਧੀ ਪੰਚਾਇਤ ਧੱਕਾ ਕਰ ਰਹੀ ਆ ਬਾਈ। ਮੈਂ ਅਸੀਂ ਬੋਲੀ ਲੈ ਕੇ ਦੋ ਲੱਖ ਰੁਪਇਆ ਦੇ ਕੇ ਖੇਡਣ ਨੂੰ ਤਿਆਰ ਆ, ਪਰ ਬਾਈ ਇਹ ਸਾਡੀ ਸਿਕਿਉਰਿਟੀ ਵੀ ਨਹੀਂ ਭਰਾ ਰਹੇ ਬੋਲੀ ਨੂੰ। ਸ਼ਰੇਆਮ ਧੱਕਾ ਕਰਦੇ ਨੇ ਬਾਈ। ਦੇਖ ਲਓ ਦੁਗਨੀ ਦੀ ਪੰਚਾਇਤ ਆ, ਕਿੰਨੇ ਮੁੰਡੇ ਖੇਡਣ ਵਾਲੇ ਆ ਬਾਈ। ਅਸੀਂ ਸਾਨੂੰ ਪੰਦਰਾਂ ਦਿਨ ਹੋ ਗਏ ਇਹਨਾਂ ਦੀਆਂ ਮਿੰਨਤਾਂ ਕਰਦਿਆਂ ਨੂੰ। ਉੱਥੇ- ਅਸੀਂ ਉੱਥੇ ਠੇਕਾ ਦਿੰਦੇ ਆ ਦੋ ਵਿੱਘਿਆਂ ਦਾ ਬਾਈ। ਕਾਹਦੇ ਲਈ ਦਿੰਦੇ ਆ? ਖੇਡਣ ਵਾਸਤੇ ਦਿੰਦੇ ਆ ਬਾਈ। ਜੇ ਅਸੀਂ ਜੇ ਤਾਂ ਕਿਸੇ ਹੋਰ ਕਰਦੇ ਹੋਏ ਸਾਨੂੰ ਆ ਦੱਸ ਦੇਣ। ਇਹ ਸਾਡੇ ਤੇ ਝੂਠੇ ਇਲਜ਼ਾਮ ਲਾਉਂਦੇ ਨੇ ਵੀ ਤੁਸੀਂ ਟੀਕੇ ਲਾਉਂਦੇ ਹੋ। ਬਾਈ ਆ ਕਿੰਨੇ ਜਣੇ ਖੜੇ ਨੇ, ਜਿੰਨੇ ਅਸੀਂ ਖੇਡਦੇ ਆ, ਕੋਈ ਕੂਲ ਲਿਪ ਵਾਲਾ ਵੀ ਮਿਲ ਗਿਆ ਸਾਡੇ ਤੋਂ, ਅਸੀਂ ਗਰਾਊਂਡ ਛੱਡ ਦਾਂਗੇ। ਜਿਹੜਾ ਬੰਦਾ ਕਹਿੰਦਾ ਉਹਦਾ ਡੋਪ ਟੈਸਟ ਕਰਾਓ, ਜੇ ਨਾ ਨਸ਼ੇੜੀ ਹੋਇਆ ਅਸੀਂ ਪਿੰਡ ਛੱਡ ਦਾਂਗੇ। ਕਿੱਡੀ ਕੁ ਗੱਲ ਹੈ ਯਾਰ ਬਾਈ, ਮਾੜਾ ਮੋਟਾ ਦਾ ਬੰਦਾ ਇੰਨਾ ਧੱਕਾ ਥੋੜੀ ਚੱਲੂਗਾ ਬਾਈ। ਤੁਸੀਂ ਸਾਰੇ ਪੜ੍ਹੇ ਲਿਖੇ ਹੋ, ਅਸੀਂ ਗਰਾਊਂਡ ਵਾਸਤੇ ਹੀ ਕਹਿ ਰਹੇ ਹਾਂ ਯਾਰ। ਅਸੀਂ ਜੇ ਕੋਈ ਹੋਰ ਗੱਲ ਹੁੰਦੀ ਬਾਈ, ਅਸੀਂ ਇਹ ਕਹਿ ਜਾਂਦੇ। ਦੁਗਨੀ ਪੰਚਾਇਤ ਸਰੇਆਮ ਧੱਕਾ ਕਰਦੀ ਆ ਬਾਈ, ਸਾਨੂੰ ਸਿਕਿਉਰਿਟੀ ਵੀ ਨਹੀਂ ਭਰਾਉਣ ਦਿੰਦੀ। ਅਸੀਂ ਠੇਕੇ ਤੇ ਜ਼ਮੀਨ ਲੈ ਕੇ ਖੇਡਣ ਨੂੰ ਤਿਆਰ ਆ ਬਾਈ। ਸਾਨੂੰ ਗਰਾਊਂਡ ਤੋਂ ਘੱਟੋ ਘੱਟ ਵੀਹ ਸਾਲ ਹੋ ਗਏ ਸੰਘਰਸ਼ ਕਰਦੇ ਹਾਂ, ਤਾਂ ਬਾਈ ਅੱਜ ਗਰਾਊਂਡ ਮਿਲਿਆ। ਦੋ ਸਾਲ ਪਹਿਲਾਂ ਗਰਾਊਂਡ ਮਿਲਿਆ। ਸਰੇਆਮ ਦੇਖ ਲਓ ਬਾਈ, ਅੰਦਰ ਬੋਲੀ ਕਰਾਈ ਜਾ ਰਹੀ ਆ, ਗਰਾਊਂਡ ਖੋਹਦੇ ਨੇ ਬਾਈ। ਅਸੀਂ ਹੋਰ ਤਾਂ ਨਹੀਂ ਕੁਝ ਮੰਗਿਆ ਬਾਈ, ਸਾਰਾ ਪਿੰਡ ਤੁਸੀਂ ਨਾਲ ਹੋ। ਇੱਕ ਬੰਦਾ ਵੀ ਕਹਿ ਦੇਵੇ ਵੀ ਉੱਥੇ ਅਸੀਂ ਕੋਈ ਵੀ ਗਲਤ ਕੰਮ ਨਹੀਂ ਉੱਥੇ। ਇਹ ਬਾਈ ਸਾਡੇ ਤਾਂ ਇੰਨੇ ਇਲਜ਼ਾਮ ਲਾਏ ਨੇ। ਆਹ ਬੰਦੇ ਖੜੇ ਨੇ, ਡੋਪ ਟੈਸਟ ਕਰਾਓ ਕਿਸੇ ਬੰਦੇ ਦਾ ਵੀ, ਇੱਕ ਦਾ ਵੀ ਜੇ ਕੂਲ ਲਿਪ ਵਾਲਾ ਵੀ ਨਿਕਲਿਆ ਹੋਵੇ। ਅਸੀਂ ਜੁਰਤ ਰੱਖਦੇ ਹਾਂ, ਕੂਲ ਲਿਪ ਵਾਲਾ ਵੀ ਹੋਇਆ ਸਾਡੇ ਤੋਂ, ਅਸੀਂ ਗਰਾਊਂਡ ਛੱਡ ਦਾਂਗੇ। ਡੋਪ ਟੈਸਟ ਕਰਾਓ ਜੀ ਬਾਈ। ਸਾਨੂੰ ਅਸੀਂ ਸਾਨੂੰ ਇਹਨਾਂ ਨੇ ਟਾਲਤਾ, ਕਹਿੰਦੇ ਤੁਸੀਂ ਤੁਹਾਨੂੰ ਗਰਾਊਂਡ ਛੱਡਾਂਗੇ ਕਿਤੇ ਤੁਸੀਂ ਇਹ ਜ਼ਮੀਨ ਨੂੰ ਹੁਣ ਉੱਥੇ।
ਬੋਲੀ ਦੇ ਰਹੇ ਆਪਾਂ।
ਨਹੀਂ, ਜ਼ਮੀਨ ਠੇਕੇ ਤੇ ਲੈ ਲਈ ਅਗਲੇ, ਚਾਹੇ ਵਿਹਲੀ ਰੱਖੇ ਕੋਈ
ਠੇਕੇ ਤੇ ਲੈ ਰਹੇ ਆਪਾਂ ਬੋਲੀ
ਟੂਰਨਾਮੈਂਟ ਕੱਪ ਦਿੱਤੇ ਨੇ ਪਹਿਲਾਂ ਪਹਿਲਾਂ ਨਾਮ ਸਾਡੇ ਨਾਲ।
ਜਿੰਨੀ ਇਹ ਬੋਲੀ ਦਿੰਦੇ ਨੇ, ਉਹ ਤੋਂ ਬਾਅਦ ਜਿਹੜਾ ਮਰਜ਼ੀ ਲੈ ਲਓ।
ਯਾਰ, ਜੇ ਬੋਲੀ ਵਧਾ ਕੇ ਦੇ ਦੋ ਤਾਂ ਵਧਾ ਲਓ ਬੋਲੀ।
ਹੁਣ ਸਾਨੂੰ ਸਿਕਿਉਰਿਟੀ ਵੀ ਨਹੀਂ ਭਰਾਉਂਦੇ, ਕਹਿੰਦੇ ਖੇਡਣ ਨਹੀਂ ਦੇਣਾ ਬਾਈ। ਮੇਨ ਚੱਕਰ ਬਾਈ ਖੇਡਣ ਦੀ
ਕੱਲ ਨੂੰ ਫਿਰ ਇੱਥੇ ਕਹਿਣਗੇ ਹਾਂ ਵੀ ਐਂ ਹੋ ਗਿਆ, ਉਹ ਹੋ ਗਿਆ।
ਕਹਿੰਦੇ ਵੀ ਅੱਜ ਤੱਕ ਸਾਡੇ ਪਿੰਡ 'ਚ ਪੁਲਿਸ ਨਹੀਂ ਆਈ ਸੀ। ਇਹਨਾਂ ਨੇ ਸੱਦਿਆ ਵੀ ਬੋਲੀ ਤੇ ਪੁਲਿਸ ਸੱਦੋ ਵੀ ਜੀ ਬੰਦੇ ਜਿਹੜੇ ਮੁੰਡੇ ਨੇ ਉਹ ਸਾਨੂੰ ਉਹ ਕਰਦੇ ਨੇ, ਭੰਗ ਕਰਦੇ ਨੇ। ਅਸੀਂ ਖੇਡਣ ਲਈ ਉਹ ਮੰਗਿਆ ਬਾਈ। ਤੁਸੀਂ ਹੋਰ ਦੱਸ ਦਿਓ, ਬਿਨਾਂ ਖੇਡਣ ਤੋਂ ਜੇ ਉੱਥੇ ਕੁਝ ਵੀ ਕਰਦੇ ਸੀ ਅਸੀਂ ਕੋਈ ਖੇ- ਅਸੀਂ ਬੂਟੇ ਲਾਏ ਬਾਈ। ਇਹਨਾਂ ਨੇ ਉੱਥੇ ਸਾਰੀ ਪੰਚਾਇਤ ਵਾਗੀ, ਸਾਨੂੰ ਸਾਰਿਆਂ ਨੇ ਬੋਲਿਆ, ਕਹਿੰਦੇ ਬੂਟੇ ਕਿਉਂ ਲਾਏ?
ਨਹੀਂ, ਹੁਣ ਤਾਂ ਐਡਾ ਬੜਾ ਬੋਲੀ ਦਿੰਨੇ ਆ।
ਅਸੀਂ ਬਾਈ ਦੋ ਵਿੱਘੇ ਦੋ ਵਿੱਘੇ ਠੇਕੇ ਤੇ ਲੈਂਦੇ ਆ ਕਿਸੇ ਬੰਦੇ ਤੋਂ। ਉਹਨੂੰ ਅਸੀਂ ਬੱਤੀ ਹਜ਼ਾਰ ਛੇ ਸੌ ਰੁਪਇਆ ਦਿੱਤਾ ਬਾਈ ਐਤਕੀ। ਅਸੀਂ ਤਾਂ ਉਹਨੂੰ ਠੇਕਾ ਵੀ ਦੇਤਾ ਬਾਈ, ਬੁਲਾ ਲਿਆ ਉਹਨੇ। ਸਾਡੇ ਕੋਲ ਉਹ ਵੀ ਪਿਆ ਸੀ, ਉਹਨੂੰ ਖਾਤੇ 'ਚ ਪੈਸੇ ਪਾਏ ਨੇ। ਇਹ ਉੱਤੋਂ ਦੀ ਬਾਈ ਕਹਿੰਦੇ ਉੱਥੇ ਵੜ ਕੇ ਦਿਖਾਇਓ। ਸਾਡੇ 'ਚ ਗਲਤੀ ਤਾਂ ਦੱਸੋ ਬਾਈ ਯਾਰ।
ਨਹੀਂ।
ਸਾ- ਬਾਹਰ ਕੱਢਤਾ ਉਹਨਾਂ ਨੇ ਬਾਈ।
ਕਰ ਪਤਾ ਨਿਕਲ ਹਾਂ, ਬੋਲੀ ਤੇ ਕੱਢਣਗੇ ਆਪਣੀ।
ਉਹ ਕਹਿੰਦੇ ਅਸੀਂ ਸਿਕਿਉਰਿਟੀ ਭਰਾ ਜ਼ਮੀਨ ਬਾਹ ਕੇ
ਨਹੀਂ, ਫਿਰ ਉੱਥੇ ਖੱਤਾ ਪਊਗਾ ਫਿਰ।
ਬਣਾਈ ਤੁਸੀਂ ਸਾਰੇ ਯਾਰ ਬਾਈ, ਤੁਸੀਂ ਦਾ ਸਾਥ।
ਨਹੀਂ, ਕੱਲ ਨੂੰ ਉੱਥੇ ਬੋਲੀ ਦੇ ਦੇਣਗੇ, ਕੱਲ ਨੂੰ ਉੱਥੇ ਅਗਲਾ ਬਾਹਣ ਨਹੀਂ ਦੇਣੀ, ਉੱਥੇ ਗਾਹ ਪਊਗਾ, ਸਾਰਾ ਪਿੰਡ ਇੱਕ ਪਾਸੇ ਹੋ ਜੂ, ਦੂਆ ਇੱਕ ਪਾਸੇ ਹੋ ਜੂ।
ਬੋਲੀ ਦੇਣੀ ਆ।
ਯਾਰ ਅਸੀਂ ਅਸੀਂ
ਤੁਹਾਡੀ ਲੜਾਈ ਝਗੜੇ ਵਾਸਤੇ
ਅਸੀਂ ਬਾਈ ਲੜਦੇ ਤਾਂ ਨਹੀਂ, ਇਸ ਤਾਂ ਹੱਥ ਜੋੜ ਕੇ ਬਾਈ ਬੇਨਤੀ ਕਰਦੇ ਹਾਂ ਤੁਹਾਡੇ ਮੂਹਰੇ ਵੀ ਸਾਡਾ ਗਰਾਊਂਡ ਛਡਾ ਦਿਓ।
ਅਸੀਂ ਬੋਲੀ ਨਹੀਂ ਕਰਾਉਣੀ, ਇਸ ਤਾਂ ਤੁਹਾਡਾ ਲੜਾਈ ਝਗੜਾ ਨਾ ਹੋਵੇ ਬਸ ਮੇਨ।
ਉਹੀ ਤਾਂ ਸਾਰਾ ਤੁਹਾਡੇ ਤੁਹਾਡੇ ਸਾਹਮਣੇ ਬਾਹਰ ਕੱਢਿਆ ਜੀ।
ਸਰ, ਗੱਲ ਇਹ ਆ, ਸਿਕਿਉਰਿਟੀ ਬੋਲੀ ਤੇ ਤਾਂ ਕੋਈ ਵੀ ਬੰਦਾ ਖੜ ਸਕਦਾ।
ਬੋਲੀ ਦਾ ਭਰਾਉ ਨਾ, ਬੋਲੀ ਦਾ ਕਰਾਓ ਨਾ ਯਾਰ, ਬੋਲੀ ਦਾ ਕਰਾਓ ਨਹੀਂ ਜਾਂ ਦੇ ਰਿਹਾ ਉਹ।
ਬੋਲੀ ਦਾ ਕੋਈ ਵੀ ਬੰਦਾ ਖੜ ਅਗਲੇ ਪੈਸੇ ਵੀ ਲੈ ਲਈ, ਮੈਂ ਹੀ ਲੈ ਲਈ, ਦਿੱਲੀ ਬੋਲੀ ਜਾਊਗੀ।
ਚਲੋ ਐ ਕਰੋ।
ਮੈਂ ਆਪਦੇ ਬੰਦੇ ਰੱਖਾਂ।
ਉਹਨਾਂ ਨੇ ਸਕੂਲ ਦਾ ਬਿੱਲ ਭਰਨਾ, ਸਕੂਲ ਦਾ ਬਿੱਲ ਮੈਂ ਭਰਦਾ ਉਹਨਾਂ ਨੇ ਸਕੂਲ ਦਾ ਬਿੱਲ ਭਰਨਾ, ਸਕੂਲ ਦਾ ਬਿੱਲ ਮੈਂ ਭਰਦਾ, ਇਹ ਉਹਦੇ ਵਾਸਤੇ ਬੋਲੀ ਕਰਾਉਣੇ ਬਈ।
ਇਹ ਥੋੜੀ ਪੰਚਾਇਤ ਕਹੇ ਹੋਈ ਕੁਝ ਹੋਊਗਾ।
ਇੰਨਾ ਧੱਕਾ ਥੋੜੀ ਚੱਲਦਾ ਹੁੰਦਾ। ਅਸੀਂ ਮੰਨਦੇ ਹਾਂ ਜੀ, ਕੁਝ ਹੋਰ ਕਰਨਾ ਅਸੀਂ ਮੰਨ ਲਾਂਦੇ, ਅਸੀਂ ਤਾਂ ਖੇਡਣ ਵਾਸਤੇ ਮੰਗਦੇ ਹਾਂ। ਆਲੇ ਦੁਆਲੇ ਕਿਤੇ ਪਿੰਡਾਂ 'ਚ ਵਗ ਜਾਓ, ਤੁਹਾਨੂੰ ਕਿਤੇ ਪਿੰਡ 'ਚ ਗਰਾਊਂਡ 'ਚ ਮੁੰਡੇ ਨਹੀਂ ਨੇ, ਸਾਡੇ ਪਿੰਡ 'ਚ ਨੇ। ਕਿਉਂ ਜੀ? ਸਾਡੇ ਪਿੰਡ ਮੁਸਲਮਾਨ ਤੇ ਮੁਸਲਮਾਨ ਤਾਂ ਹੀ ਪਿੱਛੇ ਨੇ। ਆ ਜਿਹੇ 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 ਬੰਦੇ ਚੁਣ ਲੈਣੇ ਪਹਿਲਾਂ ਤਾਂ ਮੁਸ- ਮੁਸਲਮਾਨ ਪਿੱਛੇ ਨੇ। ਕੋਈ ਜੱਟ ਹੁੰਦਾ ਹੁਣ ਇਹਨਾਂ ਨੂੰ ਦਸ ਨਾਲ ਜੰਮਣਾ ਸਿਖਾ ਦਿੰਦਾ। ਤੁਸੀਂ ਨਾਲ ਦਾ ਖੜੋ ਘੱਟੇ ਘੱਟ ਬੰਦੇ।
ਨਾਲੇ ਪਿੰਡ ਦੇ ਮੁੰਡੇ ਨੇ, ਕੋਈ ਬਾਹਰ ਦੇ ਨੇ।
ਅੰਦਰ ਯਾਰ ਮੋੜ
ਇਹਦਾ ਪੈਸੇ ਲੈਣੇ ਆ।
ਅਸੀਂ ਗਰਾਊਂਡ ਵਾਸਤੇ ਮੰਗਦੇ ਆ।
ਨਹੀਂ, ਬੋਲੀ ਭਰ ਵੀਡੀਓ ਬਣਾ ਬੋਲੀ ਅੰਦਰ ਚਲੋ ਮੇਰੇ ਤਾਂ, ਚਲੋ ਚਲੋ।
ਬੋਲੀ ਆ ਦੇਖ ਲਓ, ਅੰਦਰ ਜਾ ਛੱਡਿਆ ਬੋਲੀ ਕਰਾਉਣੀ।
ਨਹੀਂ, ਕੋਈ ਨਹੀਂ ਭਰ ਸਕਦਾ।
ਸਿਕਿਉਰਿਟੀ ਭਰ।
ਤੁਸੀਂ ਤਾਂ ਜਾਓ ਜੇ ਬੋਲੀ ਦੇਣੀ ਆ ਦਿਓ।
ਬਾਹਰ ਕੱਢਤਾ ਜੀ, ਸਿਕਿਉਰਿਟੀ ਵੀ ਨਹੀਂ ਭਰਾਈ ਆ ਪੈਸੇ।
ਵਿੱਚ ਵਿੱਚ ਬੈਠ ਤਾਂ ਸਕਦਾ ਤੈਨੂੰ।
ਉਹ ਕਹਿੰਦੇ ਕਰਾਉਣੀ, ਬੋਲਣ ਨੀ ਦੇਣਾ ਜੀ।
ਉਹ ਯਾਰ ਤੂੰ ਬੈਠ ਤਾਂ ਸਕਦਾ, ਤੂੰ ਬੋਲੀ ਦੇ ਦੇ ਸਕਦਾ, ਬੈਠ ਸਕਦਾ।
ਇੱਕ ਬੰਦਾ ਤਾਂ ਬਿਠਾਓ।
ਇੱਕ ਮਿੰਟ ਥੱਲੇ ਉਤਰੋ, ਚਲੋ।